ਬੜਾ ਬਹੁਤ ਬਹੁਤ ਧੰਵਾਦ ਦਾ ਤੁਸੀਂ ਬੜੇ ਲੰਬੇ ਪੈਜ ਦੇ ਵਿੱਚ ਚੱਲ ਕੇ ਆ ਰਹੇ ਹੋ ਇਸੇ ਤਰ੍ਹਾਂ ਜਗਤ ਲੈ ਕੇ ਬੈਠੇ ਰਹੋ ਪੰਡਾਲ ਦੇ ਵਿੱਚ ਬੈਠੇ ਸਾਡੇ ਦੋਨੇ ਫੋਰਮਾਂ ਦੇ ਹਿੱਕਣ ਤੇ ਸਾਡੇ ਖਾਸ ਕਰਕੇ ਸਾਡੀਆਂ ਭੈਣਾ ਮਾਤਾ ਤੇ ਕਿਸਾਨ ਵਰਕਰ ਸਭ ਤੋਂ ਪਹਿਲਾਂ ਫਤਿਹ ਲਾਇਏ ਵਾਹਿਗੁਰੂ ਜੀ ਦਾ ਖਾਨਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਥੋਂ ਪਹਿਲਾਂ ਬਾਹੂ ਤੇ ਬੁਲਾ ਰਹੇ ਜਿਹੜੇ ਕੱਲ ਸ੍ਰੀ ਕੋਟ ਦੇ ਵਿੱਚ ਸੁਣਵਾਈ ਹੋਈ ਹੈ ਜਿਹੜੀਆਂ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਨੇ ਸੰਕਤੀ ਵਰਤੀ ਹੈ ਬਹੁਤ ਸੰਕਤੀ ਔਣੀ ਆਪਰੇਤੀ ਆ ਜਿਵੇਂ ਆਪਾਂ ਆ ਗੱਲਾਂ ਕਰ ਦਿੰਦਾ ਵੀ ਫਲਾਨੀ ਚੀਜ਼ ਤੇ ਟੈਕਸ ਲੱਗ ਗਿਆ ਉਹ ਰੋਂਦੇ ਦੁਕਾਨਦਾਰ ਹੁੰਦੇ ਨੇ ਔਰ ਲੱਗਦਾ ਖਪਤਕਾਰ ਆਤੇ ਆ ਜਿਹਨੇ ਚੀਜ਼ ਖਰੀਦਣੀ ਹੈ ਟੈਕਸ ਦਾ ਉਹਨੂੰ ਪਤਾ ਹੁੰਦਾ ਰੋਸ ਦੁਕਾਨਦਾਰ ਕਰਦੇ ਹੁੰਦੇ ਨੇ ਤੇ ਭਰਨਾ ਆਪਾਂ ਹੁੰਦਾ ਹੈ ਮੈਨੂੰ ਇਹ ਸਥਿਤੀ ਸਾਫ਼ ਲੱਗਦੀ ਹੈ ਪੰਜਾਬ ਸਰਕਾਰ ਦੀ ਪਹਿਲਾਂ ਤਾਂ ਜਿਹੜਾ ਅਸੀਂ ਮੋਰਚਾ 13 ਫਰਵਰੀ ਤੋਂ ਲਗਾਤਾਰ ਰਤਨਪੁਰਾ ਖਨੌਰੀ ਸ਼ੰਗੂ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਲਾਇਆ ਮੋਰਚਾ ਲਾਇਆ ਕੇਂਦਰ ਦੇ ਖਿਲਾਫ ਜਿਹੜੀਆਂ ਮੰਗਾਂ ਧੂਰੀਆਂ ਪਈਆਂ ਸੀ ਉਹਨੂੰ ਮਨਵਾਉਣ ਲਈ ਲੰਮਾ ਸਮਾਂ ਆਪਾਂ ਇੱਥੇ ਬੈਠੇ ਬਹੁਤ ਵੱਡਾ ਨੁਕਸਾਨ ਝੱਲਿਆ ਜਾਦ ਹੋਣਾ 13 ਫਰਵਰੀ ਨੂੰ ਇਹਨੇ ਕੰਮ ਕਰਨਾ ਤਾਂ ਜਦੋਂ ਸਾਡੇ ਕਿਸਾਨ ਅਜੇ ਬਾਰਡਰ ਦੇ ਨੇੜੇ ਵੀ ਨਹੀਂ ਗਏ ਸੀ ਤੇ ਹਰਿਆਣੇ ਵੱਲੋਂ ਆਪਣੇ ਤੇ ਆਸੂ ਵੈਸ ਦੇ ਗੋਲੇ अनेका ਦਾਗੇ ਜਾ ਰਹੇ ਸੀ ਤੇ ਸਾਡੇ ਨੌਜਵਾਨ ਬੇਹੋਸ਼ ਹੋ ਕੇ ਡਿੱਗ ਰਹੇ ਸੀ ਉਹ ਆਪਾਂ ਸਾਰੀ ਰਾਤ ਉਹਨਾਂ ਦਾ ਸਾਹਮਣਾ ਕੀਤਾ ਤੇ ਉਦੋਂ ਇੱਥੇ ਕੋਈ ਘਰ ਨਹੀਂ ਸੀ ਸਿਰਫ ਸਿੰ ਟਰਾਲੀਆਂ ਸੀ ਸਾਡੇ ਕੋਲੇ ਕੋਈ ਲੰਗਰ ਦਾ ਪ੍ਰਬੰਧ ਨਹੀਂ ਸੀ ਉਹ ਤੁਸੀਂ 24 ਘੰਟੇ ਭੁੱਖੇ ਧਿਆਏ ਇਹ ਸਰਕਾਰ ਦੇ ਖਿਲਾਫ ਲੜੇ 14 ਤਰੀਕ ਨੂੰ ਫੇਰ ਸਵੇਰ ਜਦੋਂ ਆਪਨੇ ਹਰੇ ਲੰਗਰ ਬਣਾਇਆ ਨਹੀਂ ਸੀ ਆਪਣੀ ਫੇਰ ਤਿਆਰੀ ਸੀ ਅੱਗੇ ਵਧਣਾ ਤਾਂ ਫੇਰ ਉਹਨਾਂ ਨੇ ਜਿਹੜੇ 13 ਦੇ ਨਾਲੋਂ 14 ਨੂੰ ਜਾਦੇ ਸਖਤੀ ਕੀਤੀ ਉਹ 14 ਨੂੰ ਬਾਅਦ ਫਿਰ ਮੀਟਿੰਗ ਦਾ ਮੈਸੇਜ ਆਉਂਦਾ ਉਸ ਦਿਨਾਂ ਦੇ ਵਿੱਚ ਮੀਟਿੰਗ ਕਰਦੀ ਹੈ ਸਰਕਾਰ ਮੀਟਿੰਗ ਬੇਸ਼ਿੱਟ ਰਹਿੰਦੀ ਹੈ ਤਾਂ ਫਿਰ ਚੰਡੀਗੜ੍ਹ ਦੇ ਵਿੱਚ ਪੀਸੀ ਕਰਕੇ ਆਪਾਂ ਪ੍ਰੋਗਰਾਮ ਦਿੰਨੇ ਆ ਕਿ 21 ਤਰੀਕ ਨੂੰ ਜਿਹੜੇ 1 ਫਰਵਰੀ ਨੂੰ ਅਸੀਂ ਗਾਹਾਂ ਪਤਾਗੇ ਐਸੇ ਤਾਂ ਅਨੇਕਾਂ ਸਾਡੇ ਬਖਵਾ ਕਪਰਾਹ ਦੀ ਕਿਸਾਨ ਜੱਸੇ ਬੰਦੀਆਂ ਦੇ ਆਗੂ ਸਾਡੇ ਦੋਨੇ ਫੋਰਮਾਂ ਦੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਸ਼ਾਮਲ ਹੋਇਆ ਬਹੁਤੇ ਜਿਹੜੇ ਨੌਜਵਾਨ ਸਾਡੇ ਹਰਿਆਣੇ ਵੱਲੋਂ ਵੀ ਆਏ ਸੀ ਪਾਪਾ ਜਦੋਂ 21 ਤਰੀਕ ਨੂੰ ਹਜੇ ਅੱਗੇ ਵਧਣ ਦਾ ਲਾਨ ਕਰਨਾ ਸੀ ਵੀ 1 ਵਜੇ ਤੁਰਾਂਗੇ ਉਹ ਸਾਰੇ ਦੇ ਵਿੱਚ ਆਪਣੀ ਮੀਟਿੰਗ ਆ ਜਾਂਦੀ ਹੈ ਸਰਕਾਰ ਦੇ ਨਾਲ ਨਹੀਂ ਅਸੀਂ ਮੀਟਿੰਗ ਕਰਨ ਲਈ ਤਿਆਰ ਆਂ ਕੁਝ ਐਲਾਨ ਕਰਨ ਲਈ ਤਿਆਰ ਆਂ ਪਰ ਉਹ 12:30 ਵਜੇ ਤੱਕ ਇੱਥੇ ਰੇਡ ਕਾਢਿਆ ਰਹਿੰਦਾ ਹੈ ਕਿ ਅਮਨਤ ਸ਼ਾ ਐਲਾਨ ਕਰਨ ਕੋਈ ਕਹਿੰਦਾ ਖੇਤੀ ਮੰਤਰੀ ਐਲਾਨ ਕਰੇ ਤਾਂ ਜਿਹੜਾ ਐਲਾਨ ਨਾ ਕੀਤਾ ਗਿਆ ਤਾਂ 12:30 ਤੋਂ ਬਾਅਦ ਸਾਡੇ ਕਿਸਾਨਾਂ ਤੇ ਉਹਨਾਂ ਨੇ ਗੋਲੀਆਂ ਚਲਾਉਣੇ ਸ਼ੁਰੂ ਕੀਤੀਆਂ ਆ ਤੁਮ ਕੈਸੇ ਗੋਲੀਆਂ ਛੱਡੇ ਸਾਡੇ ਟਰੈਕ ਭੰਨੇ ਉਹ ਸਾਰਿਆਂ ਦੇ ਸਾਹਮਣੇ ਐ ਜਿਹਦੇ ਵਿੱਚੋਂ ਸਾਡਾ ਸ਼ੁਭ ਕਾਰਮ ਸਹੀਦ ਹੋਇਆ ਐ ਐਸੀ ਜਗ੍ਹਾ ਤੇ ਸ਼ੁਭ ਕਾਰ ਸਹੀਦ ਹੋ ਜਾਂਦਾ ਤਾਂ ਸਾਡੇ ਕਿਸਾਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਆਈ ਸਾਡੇ ਨੌਜਵਾਨ ਡੋਲੇ ਨਹੀਂ ਸਾਡਾ ਹੌਸਲਾ ਹੋਰ ਪੱਕਾ ਹੋਇਆ ਤੇ ਜੋ ਹਕੂਮਤਾਂ ਕਰਦੀਆਂ ਕਰਨ ਦਿਓ ਫਿਰ ਉਹ ਚਾ ਪੱਕਾ ਜਮਾ ਕੇ ਇੱਥੇ ਬੈਠਾਂਗੇ ਤਾਂ ਪ੍ਰਭੂ ਇੱਕੀ ਫਰਬੰਦੀ ਰਾਤ ਨੂੰ ਇੱਕ ਪਾਸੇ ਸਾਡੇ ਨੂੰ ਨੌਜਵਾਨ ਦੀ ਡਿੱਡਵਾ ਦੀ ਹੱਥਾਂ 'ਚ ਸੀ ਤੇ ਦੂਜੇ ਪਾਸੇ ਇੱਥੇ ਸਾਡੇ ਪ੍ਰਵੰਨ ਜਿਜਾਉਣ 'ਚ ਸਾਡੀ ਫੌਜ ਲੱਗੀ ਸੀ ਤਾਂ ਤੁਸੀਂ 13 ਵਰ੍ਹੇ ਤੋਂ ਲੈ ਕੇ ਅੱਜ ਤੱਕ ਇਸ ਮੋਰਚੇ ਦੇ ਵਿੱਚ ਬੜੀਆ ਤਕਲੀਫਾਂ ਝੱਲੀਆਂ ਨੇ ਗਰਮੀ ਦਾ ਸੀ ਤੇ ਲੰਘਿਆ ਆਪਾਂ ਪਤਾ ਕਿਵੇਂ ਪ੍ਰਬੰਧ ਕੀਤਾ ਲਾਈਟ ਦਾ ਕਿਵੇਂ ਪ੍ਰਬੰਧ ਕੀਤਾ ਇੰਦਰਨਾ ਦਾ ਕੀ ਪ੍ਰਬੰਧ ਕਰਨਾ ਸੀ ਪੰਜਾਬ ਸਰਕਾਰ ਨੇ ਵੀ ਤੂੰ ਪ੍ਰਬੰਧ ਨਹੀਂ ਕੀਤਾ ਅਸੀਂ ਆਪ ਦੇ ਤੇ ਟ੍ਰਾਂਸਫਰ ਲੈ ਆ ਕੇ ਆਪ ਤੁਹਾਡੇ ਘਰਾਂ ਨੂੰ ਸਪਲਾਈ ਦਿੱਤੀ ਆ ਮੇਰੇਗਾ ਹੁੰਦਾ ਰਿਹਾ ਪੰਜਾਬ ਸਰਕਾਰ ਦੇ ਨਾਲ ਇਤੋਂ ਤੱਕ ਇਹਨਾਂ ਦੀ ਹਿੰਮਤ ਨਹੀਂ ਵਲੀ ਕਿ ਅਸੀਂ ਚੇਅਰਮੈਨ ਨੂੰ ਕਹਿ ਦਈਏ ਕਿ ਬਿਜਲੀ ਬੋਰਡ ਦੇ ਪ੍ਰਬੰਧ ਐਸ ਡੀਓ ਐਕਸ਼ਨ ਆ ਸਾਡੇ ਕੋਲੇ ਕਿਸਾਨਾਂ ਲਈ ਲੈਣ ਦਾ ਪ੍ਰਬੰਧ ਕਰ ਦੇਣ ਆਪਾਂ ਨੂੰ ਪਤਾ ਹੈ ਕਿ ਕਿਥੋਂ ਕੋਰ ਕੋਰ ਜਲੇ ਦੇ ਵਿੱਚੋਂ ਕਦੇ ਬ੍ਰੇਕਪੋਰਟ ਤੋਂ ਬਠਿੰਡੇ ਦੇ ਵਿੱਚ ਜਿਹੜੇ ਟਰਾਂਸਫਰ ਲਿਆ ਕੇ ਇੱਥੇ ਲਾਏ ਨੇ ਅਸੀਂ ਜਿਹੜੀਆਂ ਪਾਣੀ ਦਾ ਪ੍ਰਬੰਧ ਕੀਤਾ ਪਾਣੀਆਂ ਦਾ ਪ੍ਰਬੰਧ ਕੀਤਾ ਉਹ ਤੁਹਾਡੇ ਸਾਹਮਣੇ ਹੈ ਜਿਹੜਾ ਮੋਰਚੇ ਦੇ ਵਿੱਚ 11 ਮਹੀਨੇ ਲਗਭਗ ਆਪਾਂ ਨੂੰ ਜਮਾਇਗ ਹੋ ਗਿਆ ਪ੍ਰੋਗਰਾਮ ਦਿੱਤੇ ਤੁਸੀਂ ਇੱਥੋਂ ਪਾਣਾ 100 ਦਿਨ ਵਾਲਾ ਹੋਵੇ ਪਾਣਾ 200 ਦਿਨ ਮੋਰਚੇ ਦੇ ਦਿਨ ਮਨਾਉਣ ਵਾਲੀ ਗੱਲ ਹੋਵੇ ਪਾਣਾ ਆਥਮਾਤ ਦਾ ਔਰਤਾਂ ਦਾ ਦਿਨ ਹੋਵੇ ਪਾਣਾ ਰੋੜ ਜਾਂਦਾ ਹੋਵੇ ਰੇਲ ਦੀਆਂ ਪਾਗੜੀਆਂ ਤੇ ਜਾਂਦਾ ਪ੍ਰੋਗਰਾਮ ਹੋਵੇ ਵੱਡੇ ਪੱਧਰ ਤੇ ਇਸ ਮੋਰਚੇ ਦੇ ਨਾਲ ਲੋਕ ਜੁੜੇ ਬੜਾ ਇਸ ਮੋਰਚਾ ਗੱਦਨ ਦਾ ਲੱਗਿਆ ਹੈ ਸਰਕਾਰ ਦੀ ਕੋਸ਼ਿਸ਼ ਰਹੀ ਹੈ ਮੰਗਾ ਵੱਲ ਘੱਟ ਨਿਆੜ ਆਏ ਨੇ ਬਰੋਧੀਆਂ ਨੂੰ ਖੜੇ ਕਰਕੇ ਜਿੰਨਾਂ ਨੂੰ ਵਰਤ ਸਕਦੇ ਸੀ ਉਹ ਉਹਨਾਂ ਨੇ ਸਾਰੇ ਹੱਥ ਕੰਡੇ ਵਰਤ ਕੇ ਸਾਡੇ ਖਿਲਾਫ ਬੁਲਾਇਆ ਹਮੇਸ਼ਾ ਜਿਹੜੇ ਸਰਕਾਰ ਪੱਕੀ ਹੁੰਦੇ ਨੇ ਉਹ ਮੂਵਮੈਂਟਾਂ ਦੇ ਖਿਲਾਫ ਬੋਲਦੇ ਹੁੰਦੇ ਨੇ ਆ ਟੈਲੀਆ ਏਜੰਸੀਆਂ ਉਹਨਾਂ ਤੋਂ ਬਿਆਨ ਦਿਵਾ ਦਿੰਦੀਆਂ ਨੇ ਉਹਨਾਂ ਨੂੰ ਵਰਤ ਲੈਂਦੀਆਂ ਨੇ ਟੈਲ ਹੋ ਕੇ ਇੱਥੇ ਰਚੇ ਤੁਸੀਂ ਜੇ ਆ ਬਿਆਨ ਦੇ ਦਿਓ ਸੋਡੀ ਗੱਲਬਾਤ ਹੋ ਜੂਗੀ ਆ ਅਫਸਰ ਸਾਨੂੰ ਬੜਾ ਨੇੜੇ ਕੰਮ ਕਰਾਇਆ ਕਰੂ ਬਹੁਤੇ ਅਣਜਾਣ ਲੋਕ ਬਿਆਨ ਦੇ ਦਿੰਦੇ ਨੇ ਤੁਸੀਂ ਉਹ ਵੀ ਚੱਲਿਆ ਜਿਹੜੇ ਇਸ ਮੋਰਚੇ ਦੇ ਨਾਲ ਉਮਰ ਤਾਂ ਦੇ ਪਤਾ ਨਹੀਂ ਕਿ ਮੰਗਾਂ ਕਿਹੜੀਆਂ ਨੇ ਬਹੁਤ ਸਾਰੇ ਸਟੇਟਾਂ ਦੇ ਵਿੱਚੋਂ ਵੀ ਇਸ ਮੋਰਚੇ ਦੇ ਗਲਾਬ ਬਿਆਨ ਆਏ ਆ ਤਾਂ ਉਹਨਾਂ ਦਾ ਵੀ ਬਿਆਨ ਦਲੀਲ ਦੇ ਨਾਲ ਜੋ ਮੰਗਾ ਸੀ ਜੋ ਸਰਕਾਰ ਨਾਲ ਗੱਲਬਾਤ ਚੱਲਦੀ ਨਹੀਂ ਔਰ ਰੋਜ਼ ਸਟੇਜ ਤੋਂ ਸਾਡੇ ਦੋਨੇ ਫੋਰਮਾਂ ਦੇ ਆਗੂ ਕਲੀਅਰ ਕਰਦੇ ਰਹੇ ਉਹ ਦਿਨ ਜਦੋਂ ਸਰਕਾਰ ਚੁੱਪ ਕਰੀ ਸਰਕਾਰ ਬਦਲੀ ਸੋਦੇ ਇਸੇ ਮੋਰ ਤੇ ਇੱਥੇ ਹੀ ਬੈਠੇ ਨਾ ਸੀ ਕਿਸੇ ਸਿਆਸੀ ਪਾਰਟੀ ਦਾ ਵਿਰੋਧ ਕੀਤਾ ਨਾ ਹਮਾਇਤ ਕੀਤੀ ਸੋਦੇ ਇੱਥੋਂ ਮੈਸੇਜ ਦੇ बीजेपी ਨੂੰ ਬਹੁਤ ਵੱਡਾ ਸਿਆਸੀ ਨੁਕਸਾਨ ਕੀਤਾ ਜਿਹੜੇ ਕਹਿੰਦੇ ਸੀ ਵੀ ਅਸੀਂ ਬਹੁਤ ਸੀਤਾ ਲੈ ਜਾਵਾਂਗੇ ਤਾਂ ਬਹੁਤ ਸ਼ਾਂਤੀ ਤੱਕ ਵੀ ਨਹੀਂ ਗਏ ਘੱਟ ਗਈ ਤੇ ਅੱਜ ਸਰਕਾਰ ਗਈ ਆ ਉਸ ਗੱਲ ਦੇ ਮੈਂ ਜਾਵੇ ਲੰਮੀ ਨਹੀਂ ਗੱਲ ਕਰਨੀ ਮੈਂ ਬੇਨਤੀ ਕਰਦਾ 2-4 ਮਿੰਟ ਕਿ ਜਿਹੜੀ ਸਥਿਤੀ ਦੇ ਵਿੱਚ ਸਾਨੂੰ ਸੀ ਇਹ ਲਿਆਂਦਾ ਉਸ ਉਹ ਜ਼ਰੂਰ ਸਭ ਦੱਸਿਆ ਜਾਵੇ ਆਪਾਂ ਬੇਨਤੀ ਕਰਕੇ ਲੈਂਦੇ ਆ ਸਾਰਿਆਂ ਨੂੰ ਬੋਲਿਆ ਕਿ ਆਜੋ ਸਥਿਤੀ ਦੇ ਵਿੱਚ ਆਪ ਆਇਆ ਨਾ ਸੀ ਕਦੇ ਪਟੀਸ਼ਨ ਪਾਈ ਆ ਨਾ ਸੀ ਸ੍ਰੀਨਗਰ ਤੋਂ ਨਾ ਹਾਈ ਕੋਰਟ ਤੋਂ ਅਸੀਂ ਧਰਨੀ ਬਣੇ ਅਸੀਂ ਆ ਲੋਕਾਂ ਦੀ ਆਵਾਜ਼ ਜਿਹੜਾ 13 ਮਹੀਨਿਆਂ ਦਾ ਇਤਿਹਾਸ ਸਾਡੇ ਕੋਲੇ ਪਿਆ ਜਿਹੜਾ ਤਜਰਬਾ ਪਿਆ ਉਹ ਵਿਧਾਨ ਸਭਾ ਫੇਲ ਹੋਈ ਪਾਰਲੀਮੈਂਟ ਫੇਲ ਹੋਈ ਰਾਸ਼ਟਰਪਤੀ ਦੇ ਸੈਨ ਫੇਲ ਹੋਏ ਤੁਸੀਂ ਸ਼ਰਕਾਂ ਤੇ ਬੈਠ ਕੇ ਉਹ ਤਿੰਨੇ ਕਾਨੂੰਨ ਰੱਦ ਕਰਵਾਏ ਐਸ ਤਾਕਤ ਦੇ ਨਾਲ ਐਸ ਮੋਰਤੇ ਨੂੰ ਇਥੋਂ ਤੱਕ ਲੈ ਕੇ ਆਇਆ ਕਿ ਜਿਹੜੀਆਂ ਮੰਗਾਂ ਸਾਡੀਆਂ ਤੇ ਲੜ ਰਹੇ ਆ ਉਹ ਮੰਗਾਂ ਪਾਰਲੀਮੈਂਟ ਦੇ ਵਿੱਚ ਲੈ ਗਏ ਪਾਰਲੀਮੈਂਟ ਦੇ ਵਿੱਚ ਚਰਚਾ ਹੋ ਗਈ ਕਮੇਟੀ ਨੇ ਰਿਪੋਰਟ ਦਿੱਤੀ ਅਸੀਂ ਕੋਈ ਕਮੇਟੀ ਨੂੰ ਸੁਪਾਰਸ਼ ਨਹੀਂ કરી ਆਹ ਛੋਟੇ ਮੋਰਚੇ ਦੇ ਪ੍ਰੈਸ਼ਰ ਦੇ ਨਾਲ ਥੱਲੇ ਆ ਕੇ ਉਹ ਕਮੇਟੀ ਨੇ ਵੀ ਆਪਣੇ ਹੱਕ ਤੇ ਰਿਪੋਰਟ ਦਿੱਤੀ ਕਿ ਕਿਸਾਨਾਂ ਨੂੰ ਐਮਐਸਪੀ ਗਾਰੰਟੀ ਕਰਨ ਨੂੰ ਮਿਲਣਾ ਚਾਹੀਦਾ ਹੈ ਸ੍ਰੀ ਕੋਰਟ ਜਿਨੀ ਗਏ ਹਾਈ ਕੋਰਟ ਜਿਨੀ ਗਏ ਅਸੀਂ ਧਰ ਨਹੀਂ ਬਣੇ ਜਿੰਨੀ ਕਿ ਸਾਨੂੰ ਉਹਦੀ ਜਾਣਕਾਰੀ ਮਿਲੀ ਉਹਨਾਂ ਨੇ ਵੀ ਸ਼ਿਫਾਰਿਸ਼ ਕੀਤੀ ਕਿ ਕਿਸਾਨਾਂ ਨੂੰ ਐਮਐਸਪੀ ਕਾਰਡ ਦੇ ਤੌਰ ਉੱਤੇ ਬਣਨਾ ਚਾਹੀਦਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਕਰਦੇ ਤੋਂ ਮੁਕਤ ਹੋਣਾ ਚਾਹੀਦਾ ਇੰਨੇ ਕਹਿ ਦੇ باوجود ਵੀ ਅੱਜ ਕੇਂਦਰ ਸਰਕਾਰ ਬਾਗ ਚੱ ਰਹੀ ਹੈ ਜਿਹੜੀ ਪੰਜਾਬ ਸਰਕਾਰ ਇਹ ਕਹਿੰਦੀ ਰਹੀ ਹੈ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਆ ਅਸੀਂ ਕਿਸਾਨਾਂ ਦੇ ਹਮਾਇਤ ਚ ਖੜੇ ਆ ਅੱਜ ਉਹ ਪੀਟੀਸ਼ਨ ਤੇ ਖੜੇ ਆ ਤਿੰਨ ਤੇਰੀ ਲੜਾਈ ਲੜ ਰਹੇ ਆ ਆਪਾਂ ਅਸੀਂ ਤਾਂ ਜਿਹੜਾ 13 ਫਰਵਰੀ ਤੋਂ ਤੁਰੇ ਸੀ ਉਸੇ ਜਗ੍ਹਾ ਤੇ ਖੜੇ ਆ ਉਸੇ ਸਟੈਂਡ ਤੇ ਆ ਉਸੇ ਮੰਗਾਂਦੇ ਆ ਪੰਜਾਬ ਸਰਕਾਰ ਵੀ ਤਿਲਕੀ ਜੋ ਹਾਈ ਕੋਰਟ ਦੇ ਫੈਸਲੇ ਆਏ ਉਹਦੇ ਖਿਲਾਫ ਹਰਿਆਣਾ ਸਰਕਾਰ ਵੀ ਤਿਲਕੀ ਸ੍ਰੀਪੁਰ ਦਸਨੀ ਗਏ ਉੱਥੇ ਸਰਕਾਰ ਨੇ ਇਹ ਦਿੱਤਾ ਦਵਾਈਆਂ ਜਿਹੜੀਆਂ ਕਮੇਟੀਆਂ ਬਣੀਆਂ ਉਹ ਤੋਂ ਉਹ ਤਿਲਕੀ ਆਪਾਂ ਉਸੇ ਸਟੈਂਡ ਦੇ ਅਗਲੇ ਕੈਮ ਹੈ ਤਾਂ ਜਦੋਂ ਸਾਰਾ ਕੁਝ ਇਨਸਾਫ ਦੀ ਕੋਈ ਝਾਕ ਨਹੀਂ ਦਿੱਸੀ ਸਾਰੇ ਪੂਰਨ ਕਰਨ ਤੋਂ ਬਾਅਦ ਹਮੇਸ਼ਾ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਐਸ ਮੋਰਚੇ ਨੂੰ ਜਿੱਤਣ ਵਾਸਤੇ ਕੀ ਕੁਝ ਕਰ ਸਕਦੇ ਆ ਤਾਂ ਵੱਖ-ਵੱਖ ਆਪਾਂ ਸਾਰੇ ਪ੍ਰੋਗਰਾਮ ਕਰਕੇ ਵੇਖੇ ਤਾਂ ਢੱਲੇਵਾਲ ਸਾਹਿਬ ਨੇ ਬੜੀ ਸੋਚ ਸਮਝ ਕੇ ਆਪ ਦੇ ਮਨ ਦੀ ਭਾਵਨਾ ਸਾਡੇ ਮੋਰਚੇ ਤੇ ਰੱਖੀ ਅਸੀਂ ਉਹ ਭਾਵਨਾ ਮੈਂ ਦੂਜੇ ਫੋਰਮ ਤੇ ਰੱਖੀ ਹੈ ਸਾਹਿਬ ਦੀ ਬਣੀ ਤੇ ਠੀਕ ਹੈ ਸਾਨੂੰ ਇਹ ਲੱਗਦਾ ਕਿ ਅਸੀਂ ਮੋਰਚੇ ਨੂੰ ਬਹੁਤ ਸਿਖਰਾਂ ਤੇ ਲੈ ਜਾਾਂਗੇ ਅਸੀਂ ਜਿਹੜੇ ਲੋਕ ਇੱਥੇ ਨਹੀਂ ਜੁੜੇ ਉਹਨਾਂ ਨੂੰ ਆਹ ਮੰਗਾ ਘਰ ਘਰ ਦੱਸਣ ਦੇ ਵਿੱਚ ਕਾਮਯਾਬ ਹੋ ਜਾਾਂਗੇ ਮੈਨੂੰ ਲੱਗਾ ਕਿ ਢੱਲੇਵਾਲ ਸਾਹਿਬ ਨੇ ਜਿਹੜਾ ਸੋਚਿਆ ਵਿਚਾਰਿਆ ਅੱਜ ਹਰੇਕ ਪਿੰਡ ਦੇ ਵਿੱਚ ਹਰੇਕ ਸ਼ਹਿਰ ਕਸੂਰਤ ਹਰੇਕ ਬਸਾਂ 'ਚ ਇਕ ਚਾਹਤਾ ਹੁੰਦੀ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਆ ਅੱਜ ਜਿਹੜੇ ਸਿਆਸੀ ਲੋਕ ਸਾਡੇ ਖਿਲਾਫ ਬੋਲਦੇ ਰਹੇ ਅਸੀਂ ਉਹਨਾਂ ਦੇ ਖਿਲਾਫ ਲੜਦੇ ਰਹਾਂ ਕੋਈ ਪਾਰਟੀ ਨਹੀਂ ਰਹੀ ਹੋਣੀ ਜਿਹੜੀ ਡੱਲੇਵਾਲ ਸਾਹਿਬ ਦੇ ਬਹਾਨੇ ਹਾਲਚਾਲ ਪੁੱਛਣ ਦੇ ਇੱਥੇ ਆਏ ਨਾ ਹੋ ਪੂਰੀ ਦੁਨੀਆ ਦੇ ਵਿੱਚ ਇਸ ਮੋਰਚੇ ਦੀ ਚੱਤ ਹੈ ਜਦੋਂ ਅਸੀਂ ਆਪ ਦੀਆਂ ਮੰਗਾਂ ਪੂਰੀ ਦੁਨੀਆ ਤੇ ਲੈ ਗਏ ਪਾਰਲੀਮੈਂਟ ਤੇ ਲੈ ਗਏ ਵਿਧਾਨ ਸਭਾ ਤੇ ਲੈ ਗਏ ਅੱਜ ਕਰਲੇ ਸਰਕਾਰ ਜਿਹੜਾ ਕੁਝ ਕਰਨਾ ਡੱਲੇਵਾਲ ਸਾਹਿਬ ਜਾਉਂਗੇ ਨਹੀਂ ਕਰ ਸਕਦੇ ਇਹਨਾਂ ਕੁਝ ساری ਉਮਰ ਹੋਰ ਨਹੀਂ ਦੱਸ ਸਕਦੇ ਸੀ ਉਹ ਅੱਜ ਚੌਥੇ ਦਿਨਾਂ ਦੇ ਵਿੱਚ ਮਰ ਰਰਦੇ ਬੈਠ ਕੇ ਪੂਰੀ ਦੁਨੀਆ ਨੂੰ ਦੱਸ ਗਏ ਕਿ ਆਹ ਮੰਗਾ ਤੋਂ ਬਿਨਾਂ ਕਿਸਾਨਾਂ ਦਾ ਜਮੀਨ ਨਹੀਂ ਬਚਨੀ ਤੇ ਭਰਾਵੋ ਸਾਡੇ ਲਈ ਅੱਜ ਉਹ ਗੱਲ ਵੀ ਨਹੀਂ ਕਿ ਡੱਲੇਵਾਲ ਸਾਹਿਬ ਬਚਦੇ ਕਿ ਨਹੀਂ ਬਚਦੇ ਸਰਕਾਰ ਭਲੇਖੇ ਕਰਾਰੇ ਕਰਲੇ ਜਿਹੜਾ ਕੁਝ ਕਰਨਾ ਡੱਲੇਵਾਲ ਨੇ ਜੋ ਆਪਦੀ ਸੋਚ ਤੇ ਕਰਤਾ ਹੈ ਉਹ ਸਾਡੀਆਂ ਪਹਾੜਾਂ ਦੇ ਦਿਲਾ ਦੇ ਵਿੱਚ ਸਾਡੇ ਨੌਜਵਾਨਾਂ ਦੇ ਦਿਲਾ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਡੱਲੇਵਾਲ ਸਾਹਿਬ ਦੀ ਸੋਚ ਗਈ ਹੈ ਜਿੰਨਾ ਕੁੱਦਣਗੇ ਜਿੰਨਾ ਦੱਬਣਗੇ ਜਿੰਨਾ ਮਾਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਸੋਢੇ ਅੰਦਰੋਂ ਭਾਂਬੜ ਉੱਠਣਗੇ ਲੋਕ ਦੇਕੇ ਨਹੀਂ ਬਚਣਗੇ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਹੋਵੇ ਭਲੇਖੇ ਜਿਹੜਾ ਰਹੇ ਮੁੱਖ ਮੰਤਰੀ ਕਿ ਮੈਂ ਕੇਂਦਰ ਦੇ ਪ੍ਰੈਸ਼ਰ ਥੱਲੇ ਆ ਕੇ ਆਪਦੀ ਸਰਕਾਰ ਬਚਾ ਲੂੰਗਾ ਜਾਂ ਉਹ ਚਾਰ ਮੰਤਰੀ ਆਦੇ ਅਧਿਕਾਰੀ ਬਚਾ ਲੂੰਗਾ ਜਿਹੜੇ ਤੇ ਸ੍ਰੀਮ ਕੋਟ ਕਾਲੂ ਉਹਨਾਂ ਤੇ ਤੁਸੀਂ ਐਕਸ਼ਨ ਲੈ ਸਕਦੀਆਂ ਤੇ ਜਿਹੜੇ ਤੁਸੀਂ ਜਾ ਕੇ ਲੋਕਾਂ ਦੀ ਸੱਤਾ ਚ ਵਿੱਚ ਕਹਿਨੇ ਹੁੰਦੇ ਹੋ ਕਿ ਅਸੀਂ ਤਾਂ ਸੇਵਾ ਕਰਨੀ ਹੈ ਅਸੀਂ ਰਾਜ ਨਹੀਂ ਕਰਨਾ ਅਸੀਂ ਲੋਕਾਂ ਦੇ ਨਾਲ ਖੜੇ ਆ ਅੱਜ ਉਹ ਸਮਾਂ ਪੰਜਾਬ ਸਰਕਾਰ ਲਈ ਵੀ ਆ ਗਿਆ ਕਰ ਲੈ ਕੇਂਦਰ ਜਿਹੜਾ ਕੁਝ ਕਰਨਾ ਹੈ ਤੋੜ ਦੇ ਸਰਕਾਰੀ ਤੋੜੂ ਅਧਿਕਾਰੀਆਂ ਤੇ ਐਕਸ਼ਨ ਲਊ ਆ ਲੋਕ ਜਿਹੜੇ ਨਾਲ ਹੋਣ ਸਰਕਾਰਾਂ ਟੁੱਟ ਕੇ ਵੀ ਬਣਾ ਲੈਂਦੇ ਨੇ ਪਰ ਜੇ ਸਰਕਾਰਾਂ ਦਾ ਲੋਕਾਂ ਨਾਲ ਉਹ ਜ ਟੁੱਟ ਜੇ ਸਰਕਾਰਾਂ ਨਹੀਂ ਬਣਦੀਆਂ ਅੱਜ ਮੁੱਖ ਮੰਤਰੀ ਦਾ ਪਰਖ ਵੀ ਕਰੀਏ ਕੇਂਦਰ ਸਾਡੇ ਦੇ ਖਿਲਾਫ ਹੈ ਉਸੇ ਦੋ ਪੱਲ ਰੱਖੀ ਲੇਟ ਰੱਖੀ ਅਸੀਂ ਵਾਰ ਵਾਰ ਜਿਹੜੇ ਸੇ ਮੰਤਰੀ ਆਉਂਦੇ ਰਹੇ ਕਹਿੰਦੇ ਰਹੇ ਕੈਸੋਡੀ ਪੋਜੀਸ਼ਨ ਸਾਫ ਨਹੀਂ ਸੋਡਾ ਲੋਕਾਂ ਨੂੰ ਸਟੇਟ ਤੇ ਵਿਸ਼ਵਾਸ ਨਹੀਂ ਜਿਹੜਾ ਸੋਡਾ ਫਰਦ ਮੰਦਾ ਸੀ ਨਹੀਂ ਦਿਵਾਇਆ ਸੋਡੀਆਂ ਕਮਜ਼ੋਰੀਆਂ ਕਾਰਨ ਕਰਕੇ ਕੇਂਦਰ ਸਰਕਾਰ ਸੋਡੇ ਤੇ ਧਾਵੀ ਪਈ ਹੈ ਸਾਨੂੰ ਮਜਬੂਰ ਕੀਤਾ ਹੈ ਅੱਜ ਤੁਸੀਂ ਸਾਰੀਆਂ ਪੂਸ ਲੈਣਾ ਦੇ ਵਿੱਚ ਹਗਾਇਤਾ ਕਰ ਰਹੇ ਹੋ ਕਿ ਬੱਸਾਂ ਘਰੋਂ ਖਨੌਰੀ ਦੇ ਲੋਕ ਕਿਸਾਨਾਂ ਤੇ ਲਾਥੀ ਚਾਰਜ ਕਰਨਾ ਹੈ ਤਾਂ ਲੋਕਲੇ ਖਿਲੇ ਕੇ ਨਾ ਰਹੇ ਹੋ ਹਮੇਸ਼ਾ ਸਰਕਾਰਾਂ ਕਰਦੀਆਂ ਨੇ ਕਿ ਤੂੰ ਆ ਕੇ ਤੂੰਸੋਂ ਖਾਓ ਜਾ ਕੇ ਲੈ ਲੈ ਜਿਹੜੀ ਉਹਨਾਂ ਨੇ ਕੇਂਦਰ ਤੋਂ ਹੋਰਸ ਲੈਣੀ ਹੈ ਪਰ ਸਾਡੀ ਮੰਗ ਨਹੀਂ ਦੱਬੀ ਜਾਣੀ ਸਾਡੀ ਆਵਾਜ਼ ਨਹੀਂ ਦੱਬੀ ਜਾਣੀ ਡੱਲੇਵਾ ਸਾਹਿਬ ਨੇ ਦੋ ਗੱਲ ਚੌਥੀ ਦਿਨਾਂ ਦੇ ਵਿੱਚ ਲੋਕਾਂ ਨੂੰ ਸਮਝਾਉਣੀ ਸੀ ਦੱਸਣੀ ਸੀ ਉਹ ਦੱਸਤੀ ਹੈ ਅੱਜ ਡੱਲੇਵਾ ਸਾਹਿਬ ਨੂੰ ਜੇ ਸੱਚਾ ਕਿਤੇ ਵੀ ਲੈ ਜਾਓਗੇ ਮੈਨੂੰ ਨਹੀਂ ਲੱਗਦਾ ਕਿ ਮੰਗਾ ਇੱਥੇ ਰਹਿ ਜਾਣੇ ਮੋਰ ਤਾਂ ਜੱਤੇ ਹੀ ਰਹਿਣਾ ਮੋਰ じゃ ਰਹੂਗਾ ਤੇ ਗੱਲੇਵਾਲ ਸਾਹਿਬ ਨੇ ਸਾਨੂੰ ਇਹ ਗੱਲਾਂ ਪਹਿਲੇ ਕਹਿਤੀਆਂ ਰਾਤ ਵੀ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ ਇਹ ਆਪਾਂ ਬਹੁਤ ਕੁਝ ਕਿਹਾ ਬਹੁਤ ਕਰਦੇ ਰਹੇ ਆ ਮੈਂ ਸਾਰੀ 1% ਇੱਕ ਵੀ ਪਰਸੈਂਟ ਮੈਂ ਨਹੀਂ ਚਾਹੁੰਦਾ ਕਿ ਜਾਦਾ ਮੰਗਾ ਲੱਗੂ ਹੋ ਦਾ ਮੇਰੇ ਤੇ ਸਹੀਦੀ ਹੁੰਦੀ ਹੈ ਕੋਈ ਡਰ ਨਹੀਂ ਮੈਂ ਮਨ ਬਣਾ ਕੇ ਬੈਠਾ ਉਹਨੇ ਆਪਣੇ ਤੇ ਐ ਕੋਈ ਲੀਡਰ ਕੋਈ ਬੰਦਾ ਕੋਈ ਇਨਸਾਨ ਪਰਿਵਾਰ ਨਾਲੋਂ ਨਾਤਾ ਤੋੜ ਕੇ ਪਿਛਲੀ ਧਾਕਾਂ ਛੱਡ ਕੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਐਸ ਲਾਈਨ ਤੇ ਆ ਕੇ ਖੜ ਦੇ ਤਾਂ ਸਾਡੇ ਲਈ ਸਵਾਰ ਖੜਾ ਕਰ ਦੇ ਹੁਣ ਤੁਸੀਂ ਸੋਚੋ ਅੱਗੇ ਕੀ ਕਰਨਾ ਅਪਾ ਉਹ ਘੜੀ ਚ ਆ ਗਿਆ ਇਹ ਕਹਿੰਦੇ ਰਹੇ ਆ ਕਿ ਸਰਕਾਰ ਸਾਨੂੰ ਮਾਰੇ ਕੁੱਟੇ ਲੱਤਾਂ ਤੋੜੇ ਉਹ ਮੇਰੀ ਗੱਲ ਕਿਤੇ ਨਹੀਂ ਕਹੀ ਜਾਂਦੀ ਐ ਮੈਂ ਤਾਂ ਕਹਿੰਦਾ ਕੌਣੀ ਵੀ ਐ ਗੱਲ ਮੈਂ ਸੁਣੀ ਆ ਲਿਓ ਗੱਲਾਂ ਮੇਥੋਂ ਰਹਿਣੀਆਂ ਜੀ ਮੈਂ ਕਹਿ ਦਣਾ ਹੁਣੇ ਮੈਂ ਉਹ ਕਿਸੇ ਲੀਡਰ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ ਕਿ ਜਦੋਂ ਦਰਵਾਜ਼ਾ ਸਾਹ ਦੇ ਟੱਕ ਹੋਇਆ ਜੋ ਕਹਿੰਦਾ ਫੌਜ ਆਉ ਮੇਰੇ ਹਿੱਕ ਉਤੋਂ ਵੀ ਰੰਗੂ ਮੈਂ ਹੁਣੇ ਖੜਾ ਹਾਂ ਤੇ ਜਦੋਂ ਸਰਕਾਰ ਨੇ ਸ਼ਕਤੀ ਕੀਤੀ ਉਹ ਲੀਗਲ ਨੇ ਹੱਥ ਘੜੇ ਕਰਦੇ ਮੈਂ ਤਾਂ ਬਾਹਰ ਆਉਣਾ ਚਾਹੁੰਦਾ ਕਿਤੇ ਆਪਾਂ ਇਹੇ ਜਿਹਾ ਤਾਂ ਨਹੀਂ ਕਰੀ ਬੈਠੇ ਤਿਆਰ ਹੋ ਤਿਆਰ ਆਈਏ ਐਵੇਂ ਕਹੀ ਲਈਏ ਮੰਗਾ ਗਏ ਬਹੁਤ ਤਿਆਰ ਆ ਲੜਾਂਗੇ ਮਰਾਂਗੇ ਹੋ ਐਵੇਂ ਕੋਲੇ ਪਾਸ਼ਾ ਨਹੀਂ ਹੁਲਾਤ ਕੇ ਜਨ ਦਿੱਠਾਂਗੇ ਇਹ ਹੁਣ ਸਰਕਾਰਾਂ ਨੇ ਦੇਖਣਾ ਕਿ ਇਸ ਦੇਸ਼ ਦਾ ਕਿਸਾਨ ਵਚਨ ਦੇਣਾ ਕਿ ਨਹੀਂ ਵਚਨ ਦੇਣਾ ਕਿ ਅਮੇਜੇ ਸਾਨੂੰ ਮਾਰ ਕੇ ਸਾਡੀਆਂ ਜ਼ਮੀਨਾਂ ਤੇ ਕੰਦੇ ਕਰਕੇ ਅਡਾਨੀਆਂ ਬਾਨੀਆਂ ਨੂੰ ਦੇਣਾ ਕਿ ਆਪਾਂ ਜ਼ਮੀਨ ਬਚਾਉਣੀ ਹੈ ਪਰ ਇਸ ਕਰਕੇ ਅਸੀਂ 5 ਸਾਲਾਂ ਨੂੰ 10 ਸਾਲਾਂ ਨੂੰ 20 ਸਾਲਾਂ ਨੂੰ ਰੇਗ انسانੇ ਮਰ ਜਾਣਾ ਪਰ ਐਸ ਧਰਤੀ ਤੇ ਜੀ ਵੀ ਸਿੱਧੀ ਹੋਗੀ ਉਹ ਦੁਨੀਆ ਤੇ ਖਜਾਂਦਾ ਰਹੂਗਾ ਸ਼ੁਭ ਕਾਰ ਨੂੰ ਅਸੀਂ ਨਹੀਂ ਜਾਣਦੇ ਸੀ ਪੂਰਾ ਭਾਰਤ ਨਹੀਂ ਜਾਣਦਾ ਸੀ ਅੱਜ ਐਸ ਜਗ੍ਹਾ ਤੇ ਜੇ ਕੋਈ ਜਾਤ ਕਰਦਾ ਸ਼ੁਭ ਕਾਰ ਕਿੱਥੇ ਸਹੀਦ ਹੋਇਆ ਸੀ ਤਾਂ ਜੇ ਸਰਕਾਰਾਂ ਇੱਥੇ ਕਿਸੇ ਦੀ ਸਿੱਧੀ ਪਾ ਗਆਂ ਦੀਆਂ ਨੇ ਕਰਦੀਆਂ ਗੋਲੀ ਚਲਾ ਦਿੰਦੀਆਂ ਨੇ ਪਰ ਫਿਰ ਅਸੀਂ ਤਾਂ ਦੋਨੇ ਫੋਰਮਾਂ ਨੇ ਤੈਅ ਕੀਤਾ ਕਿ ਸਾਡਾ ਲੜਾਈ ਵਾਲਾ ਮਸਲਾ ਨਹੀਂ ਅਸੀਂ ਆਪਦੀਆਂ ਮੰਗਾਂ ਲਈ ਬੈਠੇ ਆਂ ਸਰਕਾਰ ਲਾਗੂ ਕਰੇ ਅਗਰ ਨਹੀਂ ਕਰ ਦੇ ਅਸੀਂ ਆਪਦੀ ਸੁਰੱਖਿਆ ਆਸਤੇ ਆਪਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਨੇ ਹੋਰ ਹੋਰ ਵੀ ਮਜ਼ਬੂਤ ਕਰਾਂਗੇ ਆਪਦੀ ਸੁਰੱਖਿਆ ਵਾਸਤੇ ਮਜ਼ਬੂਤ ਕਰਾਂਗੇ ਕਿ ਕੱਤੋਂ ਕੱਤ ਸਾਰਾ ਨੁਕਸਾਨ ਹੋਵੇ ਅਗਰ ਸਰਕਾਰ ਨੇ ਮੰਨ ਲਿਆ ਉਹ ਉਹਨਾਂ ਦੀ ਮਰਜ਼ੀ ਕਿੰਨਾ ਕਰੇ ਪਰ ਮੈਂ ਵੀ ਜਿਆਦਾ ਲਮਾ ਨਹੀਂ ਬੋਲਦਾ ਕਿ ਗੱਲੇਵਾਰ ਸਾਹਿਬ ਨੇ ਕਲੀਅਰ ਕਰਤਾ ਹੈ ਕਿ ਇੱਕ ਵੀ ਪਰਸੈਂਟ ਮੇਰੇ ਕੋਲੇ ਲੱਤ ਕਰੇ ਹੁਣ ਫੈਸਲਾ ਤੁਸੀਂ ਕਰਨਾ ਹੈ ਤੁਹਾਡੇ ਹੱਥ ਹੈ ਜੋ ਵੀ ਤੁਸੀਂ ਸੋਚਦੇ ਹੋ ਤੁਸੀਂ ਸੋਚੋ ਉਹ ਸਾਰੇ ਸਵੈਧ ਦੇ ਵਿੱਚ ਆਪਾਂ ਜਿਹੜੇ ਅਸੀਂ ਜਿੰਨੇ ਕੁ ਪ੍ਰਬੰਧ ਕਰੇ ਨੇ ਇੱਕ ਤਾਂ ਮੇਰੀ ਬੇਨਤੀ ਆ ਸੀ ਤਾਈਓ ਹਰੇਕ ਟਰਾਲੀ ਦੇ ਵਿੱਚੋਂ ਇਕਰਦੇ ਕਿਸਾਨ ਨੂੰ ਇੱਥੇ ਲੈ ਕੇ ਆਉਂਦਾ ਕੋਈ ਇਹ ਨਾ ਕਹੋ ਵੀ ਮੇਰੀ ਟਰਾਲੀ ਇੱਥੋਂ ਨਹੀਂ ਹਿੱਲਦੀ ਮੈਂ ਤਾਂ ਈ ਘਰ ਬਣਾ ਰਿਹਾ ਮੈਂ ਤਾਂ ਮੇਰੀ ਟਰਾਲੀ ਫਟ ਖੜੀ ਐ ਜਿੱਥੇ ਵੀ ਆਪਾਂ ਨੂੰ ਟਰਾਲੀ ਹਲਾ ਕੇ ਲਾਉਣੀ ਪਈ ਜਿੱਥੇ ਵੀ ਘਰ ਭਾਵੇਂ ਆਪਾਂ ਨੂੰ ਪੱਟ ਕੇ ਮੂਹਰੇ ਕਰਨਾ ਪਿਆ ਆਪਾਂ ਮੰਗਾ ਖਾਤਰ ਬੈਠੇ ਆ ਕੋਈ ਟਰਾਲੀ ਲਾਉਣ ਦੀ ਖਾਤਰ ਜਾਂ ਘਰ ਬਣਾਉਣ ਦੀ ਖਤਰ ਨਹੀਂ ਬੈਠੀ ਜੇ ਸਾਡੀ ਕਮਜ਼ੋਰੀ ਕਰਨ ਕਰਕੇ ਸਰਕਾਰ ਹਮਲਾ ਕਰ ਜਾਂਦੇ ਸੱਤੋਂ ਪ੍ਰਬੰਧ ਨਾ ਹੋਏ ਫਿਰ ਨਾ ਹੀ ਕਿਸੇ ਦੀ ਟਰਾਲੀ ਰਹਿਣੀ ਨਾ ਘਰ ਰਹਿਣਾ ਤਾਂ ਇੱਕ ਤਾਂ ਮੇਰੀ ਵੇਚ ਕੇ ਵੀ ਜਿਹੜੀਆਂ ਵੀ ਟਰਾਲੀਆਂ ਹਲਾਉਣੀਆਂ ਪਈਆਂ ਆ ਪ੍ਰਬੰਧ ਪੂਰਾ ਮਜ਼ਬੂਤ ਕਰਾਂਗੇ ਕੋਈ ਵੀ ਮੋਰੀ ਨਹੀਂ ਛੱਡਣੀ ਇਹ ਜਿਹੜੇ ਸਾਡੇ ਦੋਨੇ ਪਾਸੇ ਖੱਬੇ ਸੱਜੇ ਆਹ ਜਿਹੜੀਆਂ ਸਰਬਸ ਰੋਡ ਰੋੜਾ ਇਹਨਾਂ ਤੇ ਵੀ ਆਪਾਂ ਪ੍ਰਬੰਧ ਪੂਰੇ ਕਰਕੇ ਜਿਹੜਾ ਪਿਛਲਾ ਆਪਣਾ ਪਦਾਰਥ ਕੇਡੇ ਵਾਲਾ ਨਾਕਾ ਇਧਰ ਪਿਛਲਾ ਨਾਕਾ ਐਸ ਨੂੰ ਮੁਕੰਮਲ ਮਜ਼ਬੂਤ ਕਰਕੇ ਕਿਸੇ ਪਾਸੇ ਵੀ ਵਿਜਾਇਸ ਨਹੀਂ ਛੱਡਾਂਗੇ ਕਿ ਕੋਈ ਬੰਦਾ ਸਾਡੇ ਮੋਰਚੇ 'ਚ ਦਾਖਲ ਹੋ ਜੇ ਤਾਂ ਇਸ ਤੋਂ ਬਾਅਦ ਆਪਾਂ ਸਾਰਿਆਂ ਨੇ ਪ੍ਰਬੰਧਾਂ ਤੇ ਲੱਗਣਾ ਜਿੰਦੇ ਵੀ ਟਰੈਕਟਰੀਆਂ ਲਾਉਣੀਆਂ ਪਈਆਂ ਕਿੱਤੇ ਵੀ ਘਰ ਪੱਟ ਕੇ ਕਰਨੇ ਪਏ ਜਿਹੜੇ ਟ੍ਰੈਕ ਵਰਤਦੇ ਪਏ ਪੇਕਅਪਾ ਵਰਤੀਆਂ ਪਈਆਂ ਹੋ ਸਕਦਾ ਆਪਣੇ ਆ ਸਪੀਕਰ ਨਾਲ ਚੱਲਣ ਹੋ ਸਕਦਾ ਮੈਂਟ ਨਾਲ ਚੱਲੇ ਹੋ ਸਕਦਾ ਸਾਡਾ ਆਪੇ ਦੀ ਤਾਲਮੇਲ ਨਾ ਹੋਵੇ ਆਪਾਂ ਇਹ ਸਮਝੇ ਵੀ ਅਸੀਂ ਉਧਰੋਂ ਸਪੀਕਰ ਜਾ ਕੇ ਲੋਕਾਂ ਨੂੰ ਠਾਲਾਂਗੇ ਤਾਂ ਸਾਰੇ ਰਸਤੇ ਬੰਦ ਕਰਕੇ ਪੈਗਲ ਆਪਾਂ ਪਹਿਰਾ ਦੇਵਾਂਗੇ ਪੂਰੇ ਆਦਾ ਜਿਹੜਾ ਬੈਅਦਬੰਦੀਆ ਮੈਨੂੰ ਸੁਖਜੀਤ ਜੀ ਨੇ ਬੋਲ ਹੀ ਦਿੱਤੀ ਕਿ ਜਿੰਨੀ ਵੀ ਆਪਣੀ ਲੀਡਰਸ਼ਿਪ ਆ 6 ਵਜੇ ਤੋਂ ਸਾਰੇ ਨੁਕਤੇ ਦੱਸ ਦੇਾਂਗੇ ਬਈ ਐ ਐ ਕਰਨਾ ਹੁਣ ਆਪਾਂ ਜਿਹੜੇ 2 ਘੰਟੇ ਬੱਤਦੇ ਨੇ ਇਹਨਾਂ ਨੂੰ ਪ੍ਰਬੰਧ ਨੂੰ ਪੂਰਾ ਟਾਈਟ ਕਰਕੇ ਪੂਰੇ ਜਿਹੜੇ ਰਾਸਤੇ ਬੰਦ ਕਰਕੇ ਕਿਸੇ ਪਾਸਿਓਂ ਵੀ ਆਪਾਂ ਗਿਤਾਇ ਸਨਾ ਛੱਡੀਏ ਤਾਂ ਕਿੰਨੀ ਫੋਰਸ ਲਿਓ ਪਹਾੜ ਖੁਦ ਮੁੱਖ ਮੰਤਰੀ ਆ ਗਏ ਜਿਹਨੇ ਤਾਕਤ ਨਾਲ ਬਤਨੀਆਂ ਆਪਦੀ ਸਰਕਾਰ ਬਚਾਉਣ ਲਈ ਜਾਂ ਖਾਸ ਕਰਕੇ ਉਹ ਚਾਰ ਅਧਿਕਾਰੀ ਉਹ ਚਾਰ ਦੇ ਅਧਿਕਾਰੀਆਂ ਦੀ ਖਾਤਰ ਆ ਸਾਡੀਆਂ ਪੈਣਾ ਮਾਰਦੀਆਂ ਨੇ ਆ ਸਾਡੇ ਬਜ਼ੁਰਗ ਮਾਰਦੇ ਨੇ ਇਹ ਉਹਨਾਂ ਦੀ ਮਰਜ਼ੀ ਪਰ ਅਸੀਂ ਆਪ ਦੀਆਂ ਮੰਗਾਂ ਤੇ ਆਪ ਦੇ ਸਟੈਂਡ ਤੇ ਕਾਇਮ ਹੈ ਤੇ ਸਾਥੋਂ ਕਾਇਮ ਜਿਹਦੀ ਖਾਤਰ ਜੀ ਵੀ ਖਾਤਰ ਬਲੇਵਾ ਸਰ ਬੈਠੇ ਨੇ ਉਹ ਆਗ ਮੰਗਾ ਮਨੋਂ ਵੀ ਖਾਤਰ ਬੈਠੇ ਨੇ ਲਾਗੂ ਕਰਵਾਉਣ ਲਈ ਬੋਲੇ ਸੋਨਿਆ ਬਾਦਿਆ ਕਾਲ ਆਪਾਂ ਉਸ ਮੰਗਾ ਨੂੰ ਲਿਆਏ ਸਿਖਰਾਂ ਤੇ ਤਾਂ ਇਹ ਮੈਨੂੰ ਲੱਗਦਾ ਕਿ ਹਮੇਸ਼ਾ ਆਪਾਂ ਜਿੱਤਾਂਗੇ ਜਦੋਂ ਲੋਕ ਮਰ ਬਣਾ ਲੈਣ ਜਦੋਂ ਲੋਕਾਂ ਜਿਹੜਾ ਹੌਸਲਾ ਹੋਵੇ ਤੇ ਜਦੋਂ ਲੋਕ ਆਪ ਦੇ ਘਰ-ਵਾਰ ਛੱਡ ਕੇ ਇਥੇ ਸਮੇਤ ਮੰਗਰ ਲੈ ਕੇ ਆ ਰਹੇ ਨੇ ਪਰਿਵਾਰਾ ਸਮੇਤ ਆ ਰਹੇ ਆ ਕਦੇ ਲੋਕ ਹਾਰਦੇ ਨਹੀਂ ਹੁੰਦੇ ਜਿੱਤ ਕੇ ਹੁੰਦੇ ਹਮੇਸ਼ਾ ਸਰਕਾਰ ਆ ਬਾਰ ਦਿਆਂ ਦੇ ਇਹ ਵੀ ਹਾਰ ਨਹੀਂ ਗਏ ਚਾਹੇ ਕੇਂਦਰ ਵਾਲੇ ਹੋਣ ਚਾਹੇ ਪੰਜਾਬ ਵਾਲੇ ਮੈਂ ਜਾ ਸਮਾਨ ਵਾਲੇ ਨਾ ਜਿੰਨੇ ਵੀ ਤੁਸੀਂ ਸਿਰੇ ਤੋਂ ਲੈ ਕੇ ਇੱਥੋਂ ਤੱਕ ਦੇ ਜਿੰਨੇ ਪ੍ਰਬੰਧ ਕੋ ਸਾਰੇ ਲੱਗੇ ਆਪਾਂ ਇਹਨੂੰ ਪ੍ਰਬੰਧ ਨੂੰ ਮਜ਼ਬੂਤ ਕਰਕੇ ਜਿਹੜਾ ਸਮਾਂ ਆਪਣੇ ਕੋਲੇ ਤੇ ਧੀਰ ਦੇ ਵਿੱਚ ਮੈਂ ਸੋਡੇ ਮਾਤਵਰਾਂ ਜਿੰਨੇ ਵੀ ਤੁਸੀਂ ਨੌਜਵਾਨ ਆਪਣੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ ਇੱਕ ਪੀਰ ਪੂਰੇ ਪੰਜਾਬ ਲਈ ਪੂਰੇ ਸਾਡੇ ਨਾਲ ਹਰਿਆਣੇ ਦੇ ਲੱਗਦੇ ਪਿੰਡਾਂ ਲਈ ਇੱਕ ਪਿੱਛੋ ਬਿਆਨ ਦੇਗੇ ਪਿੱਛੋ ਸੋਚੀਏ ਕਿ ਅਸੀਂ ਬਾਗ ਜਾਂਦੇ ਰਾਜਦਾਰੇ ਦੀ ਹੋਣਾ ਸੀ ਤੁਸ ਸਮਾਂ ਹੈਗਾ ਜਿੱਥੋਂ ਤੱਕ ਸਾਡਾ ਮੈਸੇਜ ਜਾਂਦਾ ਹੈ ਘਰਾਂ ਦੇ ਵਿੱਚੋਂ ਆਪਦੇ ਵਹੀਕਲ ਤਿਆਰ ਕਰਕੇ ਖਨੌਰੀ ਪਹੁੰਚ ਗਏ ਜਿੰਨੇ ਵੀ ਸਾਸਤਰਾ ਜਿੰਨੇ ਵੀ ਸੰਤ ਮਹਾਪੁਰਸ਼ ਐਸ ਮੋਰਚੇ ਦੀ ਹਮਾਇਤ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਵੀ ਅਪੀਲ ਹੈ ਆਗੇ ਆਪੇ ਸਾਧਨਾ ਰਾਹੀ ਗੁਰੂ ਘਰਾਂ ਦੇ ਵਿੱਚ ਰੈਂਟੀਆਗੇ ਲੋਸਟ ਬੈਡਾ ਕਰਕੇ ਆਪਾਂ ਨੂੰ ਲੋਸਟ ਬੈਡ ਕਰਕੇ ਇੱਥੇ ਜਿਹੜੇ ਵੀ ਸੰਗਤਾਂ ਵੱਧੋ ਵੱਧ ਖਨੌਰੀ ਮੋਰਚੇ ਦੇ ਭੇਜਿਏ ਜਿਹੜੇ ਆਪਣੇ ਨਾਲ 3-4 ਦਿਨ ਨੇ ਇਹ 3-4 ਦਿਨ ਆਪਾਂ ਮੋਰਚੇ ਦੇ ਵਿੱਚ ਪੂਰੀ ਗਿਣਤੀ ਦੇ ਵਿੱਚ ਪੂਰੀ ਫੌਜ ਤਿਆਰ ਕਰਕੇ ਸਰਹਾਰ ਤਾਰੀ ਦੀਆਂ ਮਗਾਂ ਮਨਾਵਾਂਗੇ ਧੰਨਵਾਦ ਉਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਉੱਠਣਾ ਨੇ